ਇੱਕ ਵਾਰ ਇੱਕ ਬਹੁਤ ਹੀ ਦੁਖੀ ਵਿਅਕਤੀ ਇੱਕ ਮਹਾਤਮਾ ਦੇ ਕੋਲ ਆ ਕੇ ਕਹਿੰਦਾ ਕਿ ਮੈਂ ਆਪਣੇ ਜੀਵਨ ਤੋਂ ਬਹੁਤ ਦੁਖੀ ਹਾਂ ਮੈਂ ਆਪਣੀ ਪਤਨੀ ਬੱਚਿਆਂ ਤੇ ਆਪਣੇ ਪਰਿਵਾਰ ਨੂੰ ਵੀ ਖੁਸ਼ ਨਹੀਂ ਰੱਖ ਸਕਦਾ ਮੈਂ ਆਪਣੇ ਲਈ ਵੀ ਕੁਝ ਨਹੀਂ ਕਰ ਪਾ ਰਿਹਾ ਕਈ ਵਾਰ ਤਾਂ ਮੈਨੂੰ ਆਪਣੀ ਜ਼ਿੰਦਗੀ ਨੂੰ ਖਤਮ ਕਰ ਦੇਣ ਦੇ ਵੀ ਖਿਆਲ ਆਉਂਦੇ ਨੇ ਤੁਸੀਂ ਇੰਨੀ ਸਾਧਨਾ ਕਰਦੇ ਹੋ ਇੰਨੀ ਤਪੱਸਿਆ ਕਰਦੇ ਹੋ ਕੀ ਤੁਸੀਂ ਮੈਨੂੰ ਕੋਈ ਅਜਿਹਾ ਮਾਰਗ ਦੱਸ ਸਕਦੇ ਹੋ ਜਿਸ ਨਾਲ ਮੈਂ ਆਪਣੇ ਬੁਰੇ ਸਮੇਂ ਤੋਂ ਬਾਹਰ ਆ ਸਕਾਂ ਮੇਰਾ ਬਹੁਤ ਹੀ ਬੁਰਾ ਸਮਾਂ ਚੱਲ ਰਿਹਾ ਦੋ ਵਕਤ ਦੀ ਰੋਟੀ ਦਾ ਇੰਤਜ਼ਾਮ ਕਰਨਾ ਵੀ ਮੇਰੇ ਲਈ ਬਹੁਤ ਔਖਾ ਹੋ ਗਿਆ ਹੁਣ ਤੁਸੀਂ ਹੀ ਦੱਸੋ ਕਿ ਮੈਂ ਅਜਿਹੇ ਵਕਤ ਵਿੱਚ ਜਿਉਂਦਾ ਰਹਾ ਤਾਂ ਕਿਵੇਂ ਰਹਾ ਕਿਵੇਂ ਆਪਣੇ ਪਰਿਵਾਰ ਨੂੰ ਖੁਸ਼ ਰੱਖਾਂ ਕਿਰਪਾ ਕਰਕੇ ਕੋਈ ਸਧਾਰਨ ਜਿਹਾ ਤਰੀਕਾ ਦੱਸੋ ਤਾ ਜੋ ਮੈਂ ਆਸਾਨੀ ਨਾਲ ਸਮਝ ਸਕਾਂ ਕਿਉਂਕਿ ਮੈਂ ਬਹੁਤਾ ਪੜਿਆ ਲਿਖਿਆ ਨਹੀਂ ਆ ਇਹ ਸੁਣ ਕੇ ਮਹਾਤਮਾ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਤੂੰ ਇੱਕ ਕੰਮ ਕਰ ਸਕਦਾ ਮਹਾਤਮਾ ਨੇ ਸਾਹਮਣੇ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਉਸ ਉੱਚੀ ਪਹਾੜੀ ਤੇ ਇੱਕ ਮੰਦਰ ਹੈ ਤੇ ਉਸ ਮੰਦਰ ਦੇ ਕੋਲ ਕੀੜਿਆਂ ਦਾ ਇੱਕ ਘਰ ਹੈ ਜਿੱਥੇ ਹਜ਼ਾਰਾਂ ਕੀੜੀਆਂ ਰਹਿੰਦੀਆਂ ਨੇ ਤੈਨੂੰ ਸੁਣਨ ਵਿੱਚ ਥੋੜਾ ਅਜੀਬ ਲੱਗ ਸਕਦਾ ਹੈ ਪਰ ਉਹ ਕੀੜੀਆਂ ਉਸ ਮੰਦਰ ਦੀ ਜ਼ਮੀਨ ਨੂੰ ਖਰਾਬ ਕਰ ਦਿੰਦੀਆਂ ਨੇ ਉਸ ਮਿੱਟੀ ਦੀ ਉਪਜਾਊ ਸ਼ਕਤੀ ਨੂੰ ਖਤਮ ਕਰ ਦਿੰਦੀਆਂ ਨੇ ਜਿਸ ਕਾਰਨ ਉੱਤੇ ਕੋਈ ਵੀ ਰੁੱਖ ਜਾਂ ਕੋਈ ਵੀ ਘਾਹ ਨਹੀਂ ਉੱਗਦਾ ਤੂੰ ਮੇਰਾ ਇੱਕ ਕੰਮ ਕਰ ਉਸ ਤੋਂ ਬਾਅਦ ਮੈਂ ਤੈਨੂੰ ਤੇਰੇ ਸਵਾਲਾਂ ਦੇ ਜਵਾਬ ਦੇਵਾਂਗਾ ਤੂੰ 7 ਦਿਨ ਤੱਕ ਰੋਜ਼ ਉਸ ਪਹਾੜੀ ਤੇ ਜਾ ਤੇ ਉਹਨਾਂ ਕੀੜੀਆਂ ਦੇ ਕਰ ਨੂੰ ਤਹਿਸ ਨਹਿਸ ਕਰ ਦੇ ਉਸ ਨੂੰ ਤੋੜ ਦੇ ਜਦੋਂ ਵੀ ਤੈਨੂੰ ਮੰਦਰ ਦੇ ਕੋਲ ਕੋਈ ਕੀੜੀਆਂ ਦਾ ਕਰ ਦਿ세 ਤਾਂ ਉਸ ਨੂੰ ਉੱਥੇ ਹੀ ਤਹਿਸ ਨਹਿਸ ਕਰ ਦੇਵੀ ਪਰ ਯਾਦ ਰਹੀਂ ਕਰ ਨੂੰ ਤੋੜਨ ਵਿੱਚ ਕੋਈ ਵੀ ਕੀੜੀ ਮਰਨੀ ਨਹੀਂ ਚਾਹੀਦੀ ਇਸ ਗੱਲ ਨੂੰ ਸਮਝਣ ਦਾ ਯਤਨ ਕਰਦੇ ਹੋਏ ਉਹ ਨੌਜਵਾਨ ਉੱਥੋਂ ਚੱਲਿਆ ਗਿਆ ਪਰ ਉਸ ਨੂੰ ਕੁਝ ਸਮਝ ਨਹੀਂ ਆਇਆ ਕਿ ਮਹਾਤਮਾ ਜੀਹਾ ਕਿਉਂ ਕਰਵਾ ਰਹੇ ਨੇ ਉਹ ਉਹਨਾਂ ਕੀੜੀਆਂ ਦੇ ਅਨਿਆਇ ਕਰ ਰਹੇ ਨੇ ਉਹਨਾਂ ਦਾ ਘਰ ਤੜਵਾ ਰਹੇ ਨੇ ਉਹਨਾਂ ਨੂੰ ਨੁਕਸਾਨ ਪਹੁੰਚਾ ਰਹੇ ਨੇ ਆਖਿਰ ਕਿਹੜਾ ਮਹਾਤਮਾ ਜੀਹਾ ਕਰੇਗਾ ਪਰ ਫਿਰ ਵੀ ਉਸ ਮਹਾਤਮਾ ਦੀ ਗੱਲ ਮੰਨਦੇ ਹੋਏ ਉਹ ਅਗਲੇ ਦਿਨ ਤੋਂ ਹੀ ਪਹਾੜੀ ਤੇ ਜਾਣਾ ਸ਼ੁਰੂ ਕਰ ਦਿੰਦਾ ਹੈ ਜਦੋਂ ਉਹ ਪਹਿਲੇ ਦਿਨ ਪਹਾੜੀ ਤੇ ਪਹੁੰਚਦਾ ਹੈ ਤਾਂ ਦੇਖਦਾ ਹੈ ਕਿ ਬਹੁਤ ਸਾਰੀਆਂ ਕੀੜੀਆਂ ਆਪਣਾ ਭੋਜਨ ਚਟਾਨ ਵਿੱਚ ਲੱਗੀਆਂ ਹੋਈਆਂ ਨੇ ਸਾਰੀਆਂ ਕਿੜੀਆਂ ਇੱਕ ਕਤਾਰ ਵਿੱਚ ਚੱਲ ਰਹੀਆਂ ਨੇ ਤੇ ਅਨਾਜ ਦੇ ਛੋਟੇ-ਛੋਟੇ ਦਾਣੇ ਚੁੱਕ ਕੇ ਆਪਣੇ ਘਰ ਵਿੱਚ ਇਕੱਠੇ ਕਰਦੀਆਂ ਜਾ ਰਹੀਆਂ ਨੇ ਇਹ ਦੇਖ ਕੇ ਪਹਿਲਾਂ ਤਾਂ ਉਸ ਨੌਜਵਾਨ ਦਾ ਮਨ ਕਮਜ਼ੋਰ ਪੈ ਗਿਆ ਉਸਨੇ ਸੋਚਿਆ ਕਿ ਐਨੀ ਮਿਹਨਤ ਕਰਕੇ ਆਪਣਾ ਘਰ ਪਰ ਰਹੀਆਂ ਨੇ ਤੇ ਮੈਂ ਉਹਨਾਂ ਦਾ ਕਰਤਵਾ ਕਰ ਦਿਆਂਗਾ ਤਾਂ ਉਹਨਾਂ ਨੂੰ ਕਿੰਨਾ ਬੁਰਾ ਲੱਗੇਗਾ ਪਰ ਫਿਰ ਉਸਨੇ ਮਹਾਤਮਾ ਦੀ ਗੱਲ ਯਾਦ ਕਰਦੇ ਹੋਏ ਉਸ ਘਰ ਨੂੰ ਤੋੜਨਾ ਸ਼ੁਰੂ ਕਰ ਦਿੱਤਾ ਉਸ ਦੇ ਇਸ ਤਰ੍ਹਾਂ ਕਰਦੇ ਹੀ ਕੀੜੀਆਂ ਵਿੱਚ ਹਾਹਾਕਾਰ ਮਚ ਗਈ ਉਹ ਇੱਧਰ ਉੱਧਰ ਦੌੜਨ ਲੱਗ ਪਈਆਂ ਹੁਣ ਤੱਕ ਜੋ ਕਤਾਰ ਵਿੱਚ ਚੱਲ ਰਹੀਆਂ ਸੀ ਉਹਨੂੰ ਸਭ ਬिखर ਗਈਆਂ ਇੱਧਰ ਉੱਧਰ ਆਪਣੀ ਜਾਨ ਬਚਾਉਣ ਲਈ ਭੱਜਣ ਲੱਗ ਪਈਆਂ ਥੋੜੀ ਦੇਰ ਵਿੱਚ ਘਰ ਟੁੱਟ ਗਿਆ ਤੇ ਸਾਰੀਆਂ ਕੀੜੀਆਂ ਇੱਧਰ ਉੱਧਰ ਲੁਕਣ ਦੇ ਲਈ ਭੱਜ ਚੁੱਕੀਆਂ ਸੀ ਇਹ ਕਰਨ ਤੋਂ ਬਾਅਦ ਉਹ ਨੌਜਵਾਨ ਦੁਖੀਮਨ ਦੇ ਨਾਲ ਵਾਪਸ ਆਪਣੇ ਘਰ ਆ ਗਿਆ ਉਸ ਦਾ ਮਨ ਬੜਾ ਪਰੇਸ਼ਾਨ ਸੀ ਦੁਖੀ ਸੀ ਪਛਤਾਵੇ ਨਾਲ ਭਰਿਆ ਹੋਇਆ ਸੀ ਫਿਰ ਉਸ ਨੇ ਰਾਤ ਨੂੰ ਆਪਣੇ ਬਿਸਤਰੇ ਤੇ ਲੇਟੇ ਲੇਟੇ ਹੀ ਸੋਚਿਆ ਕਿ ਹੁਣ ਤਾਂ ਉਹਨਾਂ ਕੀੜੀਆਂ ਦਾ ਕਰ ਤਵਾ ਹੀ ਹੋ ਗਿਆ ਚੁੱਕਿਆ ਹੈ ਹੁਣ ਉੱਥੇ ਵਾਪਸ ਜਾਣ ਦਾ ਕੀ ਫਾਇਦਾ ਕਿਉਂਕਿ ਮਹਾਤਮਾ ਨੇ ਕੀੜੀਆਂ ਦਾ ਕਰ ਤੈਸ ਨੈਸ ਕਰਨ ਲਈ ਕਿਹਾ ਸੀ ਜੋ ਮੈਂ ਹੁਣ ਕਰ ਚੁੱਕਿਆ ਪਰ ਫਿਰ ਕੁਝ ਸੋਚ ਕੇ ਅਗਲੇ ਦਿਨ ਉਸਨੇ ਫਿਰ ਤੋਂ ਜਾਣ ਦਾ ਫੈਸਲਾ ਕੀਤਾ ਤੇ ਅਗਲੇ ਦਿਨ ਸਵੇਰੇ ਸਵੇਰੇ ਉੱਠ ਕੇ ਉਹ ਵਾਪਸ ਉਸੇ ਪਹਾੜੀ ਤੇ ਪਹੁੰਚ ਜਾਂਦਾ ਪਹਾੜੀ ਤੇ ਪਹੁੰਚ ਕੇ ਉਸੇ ਜਗ੍ਹਾ ਤੇ ਪਹੁੰਚਦਾ ਹੈ ਜਿੱਥੇ ਪਿਛਲੀ ਸਵੇਰ ਉਸ ਨੇ ਉਸ ਘਰ ਨੂੰ ਤਹੱਸ ਨਹੱਸ ਕਰ ਦਿੱਤਾ ਸੀ ਪਰ ਉਹ ਇਹ ਦੇਖ ਕੇ ਹੈਰਾਨ ਹੋ ਜਾਂਦਾ ਕਿ ਉਹਨਾਂ ਕੀੜੀਆਂ ਨੇ ਫਿਰ ਨੂੰ ਆਪਣਾ ਘਰ ਉਸੇ ਜਗ੍ਹਾ ਤੇ ਬਣਾ ਲਿਆ ਸੀ ਤੇ ਹੁਣ ਉਹ ਫਿਰ ਤੋਂ ਆਪਣੇ ਘਰ ਲਈ ਸਮਾਨ ਇਕੱਠਾ ਕਰਨ ਲੱਗਿਆਂ ਹੋਈਆਂ ਸੀ ਉਹ ਆਦਮੀ ਇਹ ਦੇਖ ਕੇ ਕਹਿਣ ਲੱਗਾ ਕਿ ਕੀੜੀਆਂ ਕਿੰਨੀਆਂ ਪਾਗਲ ਨੇ ਉਹਨਾਂ ਨੂੰ ਪਤਾ ਵੀ ਹੈ ਕਿ ਹਾਲੇ ਕੱਲ ਹੀ ਇਹਨਾਂ ਦਾ ਘਰ ਇਸੇ ਜਗ੍ਹਾ ਤੇ ਤਬਾਹ ਕੀਤਾ ਗਿਆ ਸੀ ਤੇ ਉਸੇ ਜਗ੍ਹਾ ਤੇ ਉਹਨੇ ਆਪਣਾ ਨਮਾਕਰ ਬਣਾ ਲਿਆ ਤੇ ਇਹ ਸੋਚ ਕੇ ਉਹ ਆਦਮੀ ਹੱਸਣ ਲੱਗ ਪਿਆ ਤੇ ਉਸਨੇ ਉਹਨਾਂ ਕੀੜੀਆਂ ਦਾ ਘਰ ਫਿਰ ਤੋਂ ਤਬਾਹ ਕਰਨਾ ਸ਼ੁਰੂ ਕਰ ਦਿੱਤਾ ਫਿਰ ਤੋਂ ਉਹਨਾਂ ਕੀੜੀਆਂ ਵਿੱਚ ਹਲਚਲ ਮਚ ਗਈ ਤੇ ਥੋੜੀ ਦੇਰ ਵਿੱਚ ਉਹ ਕੀੜੀਆਂ ਇੱਧਰ ਉੱਧਰ ਆਪਣੀ ਜਾਨ ਬਚਾਉਣ ਲਈ ਭੱਜਣ ਲੱਗ ਪਈਆਂ ਕੁਝ ਹੀ ਦੇਰ ਵਿੱਚ ਉਹਨਾਂ ਦਾ ਘਰ ਫੇਰ ਤੋਂ ਨਸ਼ਟ ਹੋ ਗਿਆ ਤੇ ਉਹ ਆਦਮੀ ਥੋੜਾ ਸੰਤੋਖ ਦੇ ਭਾਵਨਾ ਕਹਿਣ ਲੱਗਾ ਕਿ ਇਸ ਵਾਰੀ ਤਾਂ ਮੈਂ ਚੰਗੀ ਤਰ੍ਹਾਂ ਉਸ ਘਰ ਨੂੰ ਤਬਾਹ ਕਰ ਦਿੱਤਾ ਹੁਣ ਤਾਂ ਉਹ ਕਿੜੀਆਂ ਇੱਥੇ ਆਪਣਾ ਘਰ ਬਣਾ ਹੀ ਨਹੀਂ ਸਕਣਗੀਆਂ ਇਸ ਲਈ ਜਾਣ ਤੋਂ ਪਹਿਲਾਂ ਉਸਨੇ ਉਸ ਘਰ ਤੇ ਠੰਡਾ ਪਾਣੀ ਵੀ ਪਾ ਦਿੱਤਾ ਤਾਂ ਜੋ ਕਿੜੀਆਂ ਉੱਤੇ ਆਪਣਾ ਘਰ ਨਾ ਬਣਾ ਸਕਣ ਇਸ ਤਰ੍ਹਾਂ ਆਪਣਾ ਕਰਮ ਪੂਰਾ ਕਰਕੇ ਉਹ ਨੌਜਵਾਨ ਫਿਰ ਤੋਂ ਆਪਣੇ ਕਰ ਆ ਗਿਆ ਅੱਜ ਰਾਤ ਸੌਣ ਵੇਲੇ ਫਿਰ ਤੋਂ ਨੌਜਵਾਨ ਇਹੀ ਸੋਚ ਰਿਹਾ ਸੀ ਕਿ ਕੀ ਮਹਾਤਮਾ ਇਹ ਸਹੀ ਕੰਮ ਕਰਵਾ ਰਹੇ ਨੇ ਕਿ ਕਿਸੇ ਦਾ ਕਰ ਤਬਾਹ ਕਰਵਾਉਣਾ ਕਿਸੇ ਸਿੱਧ ਪੁਰਸ਼ ਨੂੰ ਸੋਭਾ ਦਿੰਦਾ ਹੈ ਕੀ ਪਤਾ ਉਹ ਮਹਾਤਮਾ ਸਿੱਧ ਪੁਰਸ਼ ਹੋਣ ਹੀ ਨਾ ਕਿਤੇ ਉਹ ਮੈਨੂੰ ਬੇਫਿਕਰਤ ਨਹੀਂ ਬਣਾ ਰਹੇ ਪਰ ਫਿਰ ਉਸਨੇ ਨਿਰਣਾ ਕੀਤਾ ਕਿ ਮੈਂ ਆਪਣਾ ਕੰਮ ਪਹਿਲਾ ਪੂਰਾ ਕਰ ਲਵਾਂ ਉਸ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਮਹਾਤਮਾ ਮੇਰੇ ਤੋਂ ਅਜੀਹਾ ਕਿਉਂ ਕਰਵਾ ਰਹੇ ਨੇ ਇਹ ਹੀ ਸੋਚ ਕੇ ਉਹ ਰਾਤ ਨੂੰ ਸੌਂ ਜਾਂਦਾ ਹੈ ਅਗਲੇ ਦਿਨ ਸਵੇਰੇ ਉੱਠ ਕੇ ਉਹ ਫਿਰ ਤੋਂ ਉਸੇ ਪਹਾੜੀ ਵੱਲ ਨਿਕਲ ਪੈਂਦਾ ਪਹਾੜੀ ਤੇ ਪਹੁੰਚ ਕੇ ਉਹ ਉਸੇ ਜਗ੍ਹਾ ਤੇ ਪਹੁੰਚਦਾ ਹੈ ਜਿੱਥੇ ਉਸਨੇ ਕੀੜਿਆਂ ਦੇ ਘਰ ਨੂੰ ਤਬਾਹ ਕਰ ਦਿੱਤਾ ਸੀ ਤੇ ਅੱਜ ਉਹ ਦੇਖ ਕੇ ਖੁਸ਼ ਹੋ ਜਾਂਦਾ ਹੈ ਕਿ ਉਥੇ ਕੋਈ ਵੀ ਕਰਨੇ ਸੀ ਸਾਰੀਆਂ ਕੀੜੀਆਂ ਉੱਥੋਂ ਚਲੀਆਂ ਗਈਆਂ ਸੀ ਹੁਣ ਉਸਨੇ ਸੋਚਿਆ ਕਿ ਹੁਣ ਮੇਰਾ ਰੋਜ਼-ਰੋਜ਼ ਆਉਣ ਦਾ ਕੋਈ ਮਤਲਬ ਨਹੀਂ ਕਿਉਂਕਿ ਕੀੜੀਆਂ ਤਾਂ ਹੁਣ ਇੱਥੋਂ ਜਾ ਚੁੱਕੀਆਂ ਫਿਰ ਉਸਨੇ ਸੋਚਿਆ ਕਿ ਮਹਾਤਮਾ ਨੇ ਮੈਨੂੰ 7 ਦਿਨਾਂ ਬਾਅਦ ਆਉਣ ਲਈ ਕਿਹਾ ਸੀ ਪਰ ਅੱਜ ਤਾਂ ਤੀਜਾ ਹੀ ਦਿਨ ਹੈ ਹੁਣ ਬਾਕੀ 4 ਦਿਨ ਵਾਪਸ ਆਉਣ ਦਾ ਕੀ ਫਾਇਦਾ ਹੋਵੇਗਾ ਇਹ ਸੋਚ ਕੇ ਉਸਨੇ ਫੈਸਲਾ ਕੀਤਾ ਕਿ ਇਹ ਤੋਂ ਉਹ ਸਿੱਧਾ ਉਸੇ ਮਹਾਤਮਾ ਦੇ ਕੋਲ ਜਾਵੇਗਾ ਤੇ ਉਹਨਾਂ ਨੂੰ ਇਹ ਸਾਰੇ ਖਬਰ ਦੱਸ ਦੇਵੇਗਾ। ਪਰ ਜਦੋਂ ਉਹ ਪਹਾੜੀ ਤੋਂ ਵਾਪਸ ਮੁੜ ਕੇ ਉਸ ਮਹਾਤਮਾ ਦੀ ਕੁੱਟਿਆ ਵੱਲ ਜਾਣ ਲੱਗਾ ਤਦ ਅਚਾਨਕ ਉੱਥੇ ਹੀ ਉਹਦੀ ਨਜ਼ਰ ਇੱਕ ਹੋਰ ਕਰਪਤੇ ਪਈ ਜੋ ਕਿ ਕੀੜਿਆਂ ਦਾ ਹੀ ਬਣਾਇਆ ਹੋਇਆ ਸੀ। ਹੁਣ ਉਹ ਕੀੜਿਆਂ ਨਮੇ ਘਰ ਵਿੱਚ ਰਹਿਣ ਲੱਗ ਗਈਆਂ ਸੀ। ਇਹ ਨਮਾਕਰ ਉਹਨਾਂ ਦੇ ਪੁਰਾਣੇ ਘਰ ਤੋਂ ਥੋੜੀ ਹੀ ਦੂਰੀ ਤੇ ਸੀ ਤੇ ਜਦੋਂ ਉਸ ਨੌਜਵਾਨ ਦੀ ਨਜ਼ਰ ਉਸ ਘਰ ਤੇ ਪਈ ਤਾਂ ਉਸਨੇ ਸੋਚਿਆ ਕਿ ਸ਼ਾਇਦ ਮਹਾਤਮਾ ਨੂੰ ਪਤਾ ਸੀ ਕਿ ਇਹ ਕੀੜੀਆਂ ਆਪਣਾ ਘਰ ਇੱਥੋਂ ਬਦਲ ਕੇ ਕਿਸੇ ਹੋਰ ਜਗ੍ਹਾ ਤੇ ਬਣਾ ਲੈਣਗੀਆਂ ਇਸ ਲਈ ਉਹਨਾਂ ਨੇ ਮੈਨੂੰ 7 ਦਿਨਾਂ ਬਾਅਦ ਆਉਣ ਲਈ ਕਿਹਾ ਸੀ ਇਹਨਾਂ ਸੋਚਦੇ ਸੀ ਨੌਜਵਾਨ ਕਿੜੀਆਂ ਦਾ ਉਹ ਨਮਾਕਰ ਵੀ ਤੋੜਨਾ ਲਈ ਪਹੁੰਚ ਜਾਂਦਾ ਹੈ ਜਦੋਂ ਉਹ ਉੱਥੇ ਪਹੁੰਚਦਾ ਹੈ ਤਾਂ ਦੇਖਦਾ ਹੈ ਕਿ ਉਹ ਕੀੜੀਆਂ ਉਸੇ ਤਰ੍ਹਾਂ ਕੰਮ ਵਿੱਚ ਲੱਗੀਆਂ ਹੋਈਆਂ ਸੀ ਉਹ ਆਪਣੇ ਲਈ ਭੋਜਨ ਇਕੱਟਾ ਕਰ ਰਹੀਆਂ ਸੀ ਤੇ ਆਪਣੇ ਘਰ ਵਿੱਚ জমা ਕਰ ਰਹੀਆਂ ਸੀ ਜਦੋਂ ਉਹਨਾਂ ਦਾ ਪੁਰਾਣਾ ਘਰ ਟੁੱਟਿਆ ਸੀ ਉੱਥੇ ਵੀ ਅਨਾਜ ਦੇ ਦਾਣੇ ਬੱਚੇ ਹੋਏ ਸੀ ਕੀੜੀਆਂ ਉੱਥੋਂ ਵੀ ਅਨਾਜ ਇਕੱਠਾ ਕਰਕੇ ਆਪਣੇ ਨਵੇਂ ਘਰ ਵਿੱਚ ਲਿਆ ਰਹੀਆਂ ਸੀ ਹੌਣ ਇੱਥੇ ਫਿਰ ਤੋਂ ਨੌਜਵਾਨ ਦਾ ਮਨ ਥੋੜਾ ਕਮਜ਼ੋਰ ਪੈ ਗਿਆ ਕਿਉਂਕਿ ਉਹ ਖੁਦ ਵੀ ਕਮਜ਼ੋਰ ਸੀ ਖੁਦ ਵੀ ਸਮੇਂ ਦਾ ਮਾਰਿਆ ਹੋਇਆ ਸੀ ਇਸ ਲਈ ਉਹਦੇ ਮਨ ਵਿੱਚ ਉਹਨਾਂ ਕੀੜੀਆਂ ਦੇ ਪ੍ਰਤੀ ਦਇਆ ਦਾ ਭਾਵ ਮਰ ਰਿਹਾ ਸੀ ਉਹਨਾਂ ਨੇ ਉਸ ਨੂੰ ਦਿਆ ਆ ਰਹੀ ਸੀ ਉਹ ਚਾਹੁੰਦਾ ਸੀ ਕਿ ਉਹਨਾਂ ਦੀ ਮਦਦ ਕਰੇ ਪਰ ਉਹ ਤਾਂ ਉਲਟਾ ਉਹਨਾਂ ਨੂੰ ਨੁਕਸਾਨ ਪਹੁੰਚਾ ਰਿਹਾ ਸੀ ਪਰ ਫਿਰ ਉਸ ਮਹਾਤਮਾ ਦੇ ਗੱਲ ਨੂੰ yaad ਕਰਦੇ ਹੋਏ ਉਸਨੇ ਫਿਰ ਤੋਂ ਮਨ ਮਾਰ ਕੇ ਉਹ ਘਾਹ ਤੋੜਨ ਦਾ ਫੈਸਲਾ ਕੀਤਾ ਤੇ ਉਸਨੇ ਇਸ ਵਾਰ ਬੜੀ ਹੀ ਸਾਵਧਾਨੀ ਨਾਲ ਬਿਨਾ ਕਿਸੇ ਕੀੜੀ ਨੂੰ ਨੁਕਸਾਨ ਪਹੁੰਚਾਏ ਉਹ ਘਾਹ ਤਬਾਹ ਕਰਨਾ ਸ਼ੁਰੂ ਕਰ ਦਿੱਤਾ ਸਮਾਂ ਥੋੜਾ ਜਿਆਦਾ ਲੱਗਾ ਕਿਉਂਕਿ ਕਿਸੇ ਵੀ ਕੀੜੀ ਨੂੰ ਨੁਕਸਾਨ ਨਾ ਪਹੁੰਚਾਉਣ ਦੀ ਸ਼ਰਤ ਮਹਾਤਮਾ ਨੇ ਪਹਿਲਾਂ ਹੀ ਰੱਖੀ ਹੋਈ ਸੀ ਇਸ ਲਈ ਉਸ ਬੜੀ ਸਾਵਧਾਨੀ ਨਾਲ ਉਹਨਾਂ ਦੇ ਘਰ ਨੂੰ ਤਬਾਹ ਕਰ ਰਿਹਾ ਸੀ ਆਖਰਕਾਰ ਉਸਨੇ ਉਸ ਘਰ ਨੂੰ ਵੀ ਤਬਾਹ ਕਰ ਦਿੱਤਾ ਤੇ ਉਸ ਘਰ ਨੂੰ ਤਬਾਹ ਕਰਨ ਦੇ ਬਾਅਦ ਇਸ ਵਾਰ ਉਹ ਪਹਿਲਾਂ ਤੋਂ ਵੀ ਜ਼ਿਆਦਾ ਦੁਖੀ ਸੀ ਕਿਉਂਕਿ ਉਸਨੇ ਉਹਨਾਂ ਦਾ ਨਾਮਾ ਘਰ ਵੀ ਤੋੜ ਦਿੱਤਾ ਸੀ ਉਹਨਾਂ ਕੀੜੀਆਂ ਨੂੰ ਵਸਣ ਹੀ ਨਹੀਂ ਸੀ ਦੇ ਰਿਹਾ ਤੇ ਹੁਣ ਉਹ ਆਪਣੇ ਆਪ ਨੂੰ ਸ਼ੈਤਾਨ ਜਾਂ ਧਾਨਵ ਸਮਝਣ ਲੱਗਾ ਸੀ ਪਰ ਫਿਰ ਵੀ ਉਸ ਮਹਾਤਮਾ ਦੀ ਗੱਲ ਮੰਨਦੇ ਹੋਏ ਉਹ ਬੜੇ ਹੀ ਦੁਖੀ ਮਨ ਦੇ ਨਾਲ ਆਪਣੇ ਘਰ ਵਾਪਸ ਆ ਗਿਆ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਵਾਰ ਫਿਰ ਉਸਨੇ ਸੋਚਿਆ ਕਿ ਮੈਂ ਇੰਨਾ ਕਿੰਨਾ ਵੱਡਾ ਸ਼ੈਤਾਨ ਆ ਕਿੰਨਾ ਵੱਡਾ ਦਾਨਵਾਂ ਪੁਰਾਣਾ ਕਰਤਾ ਛੱਡੂ ਮੈਂ ਉਹਨਾਂ ਕੀੜੀਆਂ ਨੂੰ ਕਿਤੇ ਵੀ ਵਸਣ ਲਈ ਕੋਈ ਜਗ੍ਹਾ ਹੀ ਨਹੀਂ ਦੇ ਰਿਆ ਉਹ ਕੀੜੀਆਂ ਮੇਰੇ ਬਾਰੇ ਕੀ ਸੋਚਦੀਆਂ ਹੋਣਗੀਆਂ ਅਜਹੀਆਂ ਸੋਚਾਂ ਸੋਚਦੇ ਅੱਖ ਫਿਰ ਇੱਕ ਵਾਰ ਉਸਨੇ ਅਗਲੇ ਦਿਨ ਜਾਣ ਦਾ ਫੈਸਲਾ ਕੀਤਾ ਤੇ ਅਗਲੇ ਦਿਨ ਸਵੇਰੇ ਸਵੇਰੇ ਉਹ ਫਿਰ ਤੋਂ ਉੱਥੇ ਪਹੁੰਚ ਜਾਂਦਾ ਹੈ ਉਹ ਇਹ ਦੇਖ ਕੇ ਫਿਰ ਤੋਂ ਹੈਰਾਨ ਹੋ ਰਿਹਾ ਜਾਂਦਾ ਹੈ ਕਿ ਇਸ ਵਾਰ ਕੀੜੀਆਂ ਨੇ ਇੱਕ ਹੋਰ ਨਵੀਂ ਜਗ੍ਹਾ ਤੇ ਆਪਣਾ ਘਰ ਬਣਾ ਲਿਆ ਸੀ ਤੇ ਉਹ ਤਾਂ ਪਹਿਲਾਂ ਤੋਂ ਵੀ ਜ਼ਿਆਦਾ ਊਰਜਾ ਦੇ ਨਾਲ ਕੰਮ ਕਰ ਰਹੀਆਂ ਸੀ ਤੇ ਉਹਨਾਂ ਨੇ ਇੱਕ ਰਾਤ ਵਿੱਚ ਪਹਿਲਾਂ ਤੋਂ ਵੀ ਵੱਡਾ ਘਰ ਬਣਾ ਲਿਆ ਸੀ ਹੁਣ ਉਹ ਫਿਰ ਤੋਂ ਆਪਣਾ ਅਨਾਜ ਤੇ ਖਾਣਾ ਇਕੱਠਾ ਕਰਨ ਵਿੱਚ ਝੁੱਟੀਆਂ ਹੋਈਆਂ ਸੀ ਇਹ ਦੇਖ ਕੇ ਉਹ ਵਿਅਕਤੀ ਸੋਚਣ ਲੱਗਾ ਇਹ ਕੀੜੀਆਂ ਕਿਹੜੀ ਮਿੱਟੀ ਦੀਆਂ ਬਣੀਆਂ ਹੋਈਆਂ ਮੈਂ ਇਹਨਾਂ ਨੂੰ ਵਾਰ-ਵਾਰ ਇੱਥੋਂ ਭਜਾਉਣ ਦੀ ਕੋਸ਼ਿਸ਼ ਕਰ ਰਿਹਾ ਤੇ ਇਹ ਉੱਥੇ ਹੀ ਆਪਣਾ ਘਰ ਬਣਾ ਲੈਂਦੀਆਂ ਨੇ ਕਿ ਇਹਨਾਂ ਨੂੰ ਪਤਾ ਨਹੀਂ ਹੈ ਕਿ ਮੈਂ ਇਹਨਾਂ ਨੂੰ ਇੱਥੇ ਕਦੇ ਵੀ ਵਸਨ ਨਹੀਂ ਦਿਆਂਗਾ ਇਹ ਕੀੜੀ ਦੇਖਣ ਵਿੱਚ ਇੰਨੀ ਛੋਟੀ ਹੈ ਪਰ ਫਿਰ ਵੀ ਇਹ ਮੇਰੇ ਤੋਂ ਹਾਰ ਨਹੀਂ ਮੰਨ ਰਹੀ ਬੜੀ ਹੈਰਾਨੀ ਦੀ ਗੱਲ ਹੈ ਇਸ ਵਾਰ ਉਸਨੇ ਗੁੱਸੇ ਵਿੱਚ ਖਿੱਚ ਕੇ ਉਸ ਘਰ ਨੂੰ ਤਹਸਨੈਸ ਕਰਨਾ ਸ਼ੁਰੂ ਕਰ ਦਿੱਤਾ ਪਰ ਇਸ ਵਾਰ ਟਹਿ ਟੇਰੀ ਕਰਦੇ ਹੋਏ ਕੁਝ ਕੀੜੀਆਂ ਉੱਥੇ ਹੀ ਮਰ ਗਈਆਂ ਕੁਝ ਉਹਦੇ ਪੈਰਾਂ ਹੇਠਾਂ ਕੁਚਲੀਆਂ ਗਈਆਂ ਇਹ ਸਭ ਕਰਨ ਤੋਂ ਬਾਅਦ ਜਦੋਂ ਉਹ ਆਪਣੇ ਹੰਕਾਰ ਤੋਂ ਬਾਹਰ ਆਇਆ ਤਾਂ ਉਸਨੇ ਦੇਖਿਆ ਕਿ ਗੁੱਸੇ ਵਿੱਚ ਉਸਨੇ ਉਹਨਾਂ ਕੀੜੀਆਂ ਨੂੰ ਕਿੰਨੀ ਹਾਨੀ ਪਹੁੰਚਾ ਦਿੱਤੀ ਹੈ ਉਸ ਦਾ ਮਨ ਪਛਤਾਵੇ ਨਾਲ ਭਰ ਗਿਆ ਤੇ ਉਹ ਰੋਂਦਾ ਹੋਇਆ ਆਪਣੇ ਘਰ ਵੱਲ ਤੁਰ ਪਿਆ ਰਾਤ ਨੂੰ ਉਸਨੇ ਸੋਚਿਆ ਕਿ ਮੈਂ ਉਹਨਾਂ ਕੀੜੀਆਂ ਤੇ ਬਹੁਤ ਜ਼ਿਆਦਾ ਅਤਿਆਚਾਰ ਕਰ ਰਿਹਾ ਹੁਣ ਇਸ ਤੋਂ ਬਾਅਦ ਅਤਿਆਚਾਰ ਮੈਂ ਨਹੀਂ ਕਰ ਸਕਾਂਗਾ ਤੇ ਇਹੀ ਸੋਚ ਕੇ ਉਹ ਅਗਲੇ ਦਿਨ ਉਹਨਾਂ ਕੀੜੀਆਂ ਲਈ ਆਪਣੇ ਘਰ ਤੋਂ ਥੋੜਾ ਆਟਾ ਲੈ ਕੇ ਉਸ ਪਹਾੜੀ ਤੇ ਪਹੁੰਚ ਜਾਂਦਾ ਹੈ ਅੱਜ ਉਸ ਦੇ ਮਨ ਵਿੱਚ ਉਹਨਾਂ ਕੀੜੀਆਂ ਦੇ ਪ੍ਰਤੀ ਸ਼ਰਧਾ ਦਾ ਪਾਪ ਸੀ ਦਿਆ ਦਾ ਪਾਪ ਸੀ ਅੱਜ ਉਹਨਾਂ ਦੀ ਮਦਦ ਕਰਨਾ ਚਾਹੁੰਦਾ ਸੀ ਤੇ ਜਦੋਂ ਉੱਥੇ ਪਹੁੰਚਿਆ ਤਾਂ ਕੀੜੀਆਂ ਫਿਰ ਤੋਂ ਆਪਣੇ ਨਮੇ ਕਨੂਪਨ ਆਨ ਵਿੱਚ ਲੱਗੀਆਂ ਹੋਈਆਂ ਸੀ ਉਸਨੇ ਬੜੇ ਹੀ করুণਾ ਦੇ ਨਾਲ ਉਹਨਾਂ ਕੀੜੀਆਂ ਨੂੰ ਆਪਣਾ ਲਿਆਂਦਾ ਹੋਇਆ ਆਟਾ ਖਵਾਇਆ ਉਹ ਅਜੇਹਾ ਹੀ ਕਰਦਾ ਰਿਹਾ ਉਹ ਰੋਜ਼ ਸਵੇਰੇ ਜਾਂਦਾ ਉਹਨਾਂ ਕੀੜੀਆਂ ਨੂੰ ਆਪਣੇ ਹੱਥਾਂ ਨਾਲ ਆਟਾ ਖਵਾਉਂਦਾ 7 ਦਿਨਾਂ ਦੇ ਬਾਅਦ ਉਹ ਨੌਜਵਾਨ ਉਸ ਮਹਾਤਮਾ ਦੇ ਕੋਲ ਪਹੁੰਚ ਗਿਆ ਹੱਥ ਜੋੜ ਕੇ ਬੋਲਦਾ ਹੈ ਕਿ हे ਮਹਾਤਮਾ ਮੈਨੂੰ ਮਾਫ਼ ਕਰ ਦਿਓ ਮੈਂ ਉਹਨਾਂ ਕੀੜੀਆਂ ਦਾ ਕਾਰਤਵਾਹ ਕਰਨ ਲਈ ਬੜੀ ਕੋਸ਼ਿਸ਼ ਕੀਤੀ ਮੈਂ ਉਹਨਾਂ ਦਾ ਕਰ ਇੱਕ ਵਾਰ ਨਹੀਂ ਸਗੋ ਚਾਰ ਵਾਰ ਕਰ ਤੋੜਿਆ ਉਸ ਤੋਂ ਬਾਅਦ ਮੈਂ ਹਿੰਮਤ ਨਹੀਂ ਕਰ ਸਕਿਆ ਉਹਨਾਂ ਦੇ ਕਾਰ ਨੂੰ ਨਹੀਂ ਤੋੜ ਸਕਿਆ ਮੈਂ ਸਮਝ ਸਕਦਾ ਹਾਂ ਕਿ ਮੈਂ ਤੁਹਾਡਾ ਕੰਮ ਪੂਰਾ ਨਹੀਂ ਕੀਤਾ ਤੇ ਇਸ ਦੇ ਬਦਲੇ ਤੁਸੀਂ ਮੈਨੂੰ ਤਰੀਕਾ ਵੀ ਨਹੀਂ ਦੱਸੋਗੇ ਜੋ ਕਿ ਮੈਨੂੰ ਮੇਰੇ ਬੁਰੇ ਸਮੇਤ ਤੋਂ ਬਾਹਰ ਕੱਢ ਸਕਦਾ ਹੈ पर ਮੈਨੂੰ ਇਸ ਦੀ ਕੋਈ ਪਰਵਾਹ ਨਹੀਂ ਮੈਨੂੰ ਲੱਗਦਾ ਹੈ ਜੋ ਮੈਂ ਕੀਤਾ ਉਹ ਸਹੀ ਕੀਤਾ ਇਸ ਲਈ ਮੈਂ ਤੁਹਾਡੇ ਤੋਂ ਅਗਿਆ ਲੈ ਕੇ ਵਾਪਸ ਕਰ ਜਾ ਰਿਹਾ ਕਿਰਪਾ ਕਰਕੇ ਮੈਨੂੰ ਅਗਿਆ ਦਿਓ ਇਹ ਸੁਣ ਕੇ ਮਹਾਤਮਾ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਪੁੱਤਰ ਜੀ ਕਿੱਥੇ ਚੱਲ ਰਹੇ ਹੋ ਰੁਕੋ ਜਲ ਪਾਨਤਾ ਕਰ ਲਓ ਥੋੜੀ ਦੇਰ ਠਹਿਰ ਜਾਓ ਉਸ ਤੋਂ ਬਾਅਦ ਚਲੇ ਜਾਣਾ ਇਹ ਕਿ ਉਹ ਮਹਾਤਮਾ ਉਸ ਨੌਜਵਾਨ ਲਈ ਪਾਣੀ ਲੈ ਕੇ ਆਉਂਦੇ ਨੇ ਪਾਣੀ ਪੀ ਲਾਉਣ ਤੋਂ ਬਾਅਦ ਮਹਾਤਮਾ ਉਸ ਨੌਜਵਾਨ ਤੋਂ ਪੁੱਛਦੇ ਨੇ ਕਿ ਤੂੰ ਮੈਨੂੰ ਇਹ ਦੱਸ ਕੇ ਆਖਰ ਤੂੰ ਉਹਨਾਂ ਕੀੜਿਆਂ ਦਾ ਕਰਤਬਾ ਕਿਉਂ ਨਹੀਂ ਕਰ ਸਕਿਆ ਉਹ ਕੀੜੀਆਂ ਤਾਂ ਛੋਟੀਆਂ ਜਹੀਆਂ ਨੇ ਤੇ ਤੂੰ ਇੰਨਾ ਵੱਡਾ ਫਿਰ ਵੀ ਤੂੰ ਉਹਨਾਂ ਛੋਟੀਆਂ-ਛੋਟੀਆਂ ਕੀੜੀਆਂ ਦਾ ਕਰਤਬਾ ਨਹੀਂ ਕਰ ਸਕਿਆ ਕਿੱਤੀ ਹੈ ਤੇਰੀ ਸ਼ਕਤੀ ਤੇਰਾ ਬੌਵਲ ਇਸ ਦਾ ਜਵਾਬ ਦਿੰਦਿਆਂ ਉਸ ਨੌਜਵਾਨ ਨੇ ਕਿਹਾ ਕਿ हे ਮਹਾਤਮਾ ਮੈਂ ਉਹਨਾਂ ਕੀੜਿਆਂ ਦਾ ਤਬਾਹ ਕਰ ਦਿੱਤਾ ਸੀ ਵਾਰ-ਵਾਰ ਕੀਤਾ ਸੀ ਇੱਕ ਵਾਰ ਤਾਂ ਮੈਂ ਆਪਣੇ ਗੁੱਸੇ ਵਿੱਚ ਉਹਨਾਂ ਕੀੜਿਆਂ ਨੂੰ ਹਾਨੀ ਵੀ ਪਹੁੰਚਾ ਦਿੱਤੀ ਸੀ ਪਰ ਜਿਸ ਦਿਨ ਮੈਂ ਉਹਨਾਂ ਨੂੰ ਹਾਨੀ ਪਹੁੰਚਾਈ ਉਸੇ ਦਿਨ ਮੈਨੂੰ ਲੱਗਾ ਕਿ ਮੈਂ ਉਹਨਾਂ ਨੂੰ ਕਿਉਂ ਹਾਨੀ ਪਹੁੰਚਾਰਿਆ ਕਿਉਂਕਿ ਉਹਨਾਂ ਨੂੰ ਐਨੇ ਤਕਲੀਫ ਦੇ ਰਿਹਾ ਤੇ ਉਸੇ ਦਿਨ ਤੋਂ ਮੈਂ ਉਹਨਾਂ ਨੂੰ ਹਾਨੀ ਪਹੁੰਚਾਉਣ ਦੀ ਬਜਾਏ ਨੁਕਸਾਨ ਪਹੁੰਚਾਉਣ ਦੀ ਬਜਾਏ ਉਹਨਾਂ ਦੀ ਸਹਾਇਤਾ ਕਰਨੀ ਸ਼ੁਰੂ ਕਰ ਦਿੱਤੀ ਇਹ ਸੁਣ ਕੇ ਉਸ ਮਹਾਤਮਾ ਨੇ ਕਿਹਾ ਕਿ ਇਹ ਹੀ ਤਾਂ ਸਿੱਖਣ ਦੀ ਗੱਲ ਹੈ ਇੱਕ ਛੋਟੀ ਜੀ ਕੀੜੀ ਸਾਨੂੰ ਜੀਵਨ ਦਾ ਸੰਦੇਸ਼ ਦੇ ਜਾਂਦੀ ਹੈ ਮੈਂ ਤੈਨੂੰ ਉਹਨਾਂ ਕੀੜੀਆਂ ਦਾ ਕਰਤਵਾਂ ਕਰਨ ਲਈ ਨਹੀਂ ਭੇਜਿਆ ਸੀ ਮੈਂ ਤੈਨੂੰ ਭੇਜਿਆ ਸੀ ਤਾਂ ਕਿ ਤੂੰ ਉਹਨਾਂ ਕੀੜੀਆਂ ਤੋਂ ਕੁਝ ਸਿੱਖ ਸਕੇ ਮਹਾਤਮਾ ਨੇ ਮੁਸਕਰਉਂਦੇ ਹੋਏ ਕਿਹਾ ਕਿ ਬੇਟਾ ਪਹਿਲੇ ਸਿੱਖਿਆ ਜੋ ਤੂੰ ਇਹਨਾਂ ਕੀੜੀਆਂ ਤੋਂ ਲੈ ਸਕਦਾ ਹਾਂ ਕਿ ਤੂੰ ਕਿੰਨੀ ਹੀ ਵਾਰ ਉਹਨਾਂ ਦੇ ਕਰ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਕਿੰਨੀ ਹੀ ਵਾਰ ਯਤਨ ਕੀਤਾ ਕਿ ਉਹਨਾਂ ਦਾ ਕਰ ਤਬਾਹ ਹੋ ਜਾਵੇ ਪਰ ਉਹ ਹਰ ਵਾਰ ਆਪਣਾ ਨਵਾਂ ਕਰ ਬਣਾ ਲੈਂਦੀ ਸੀ ਉਹਨਾਂ ਨੇ ਕਦੇ ਵੀ ਹਾਰ ਨਹੀਂ ਮੰਨੀ ਜੇ ਉਹ ਹਾਰ ਮੰਨ ਲੈਂਦੀਆਂ ਤਾਂ ਉਹ ਕੀੜੀਆਂ ਤੈਨੂੰ ਉੱਥੇ ਦੁਬਾਰਾ ਨਾ ਮਿਲਦੀਆਂ ਜੀਵਨ ਸਰ ਗਰਮੀ ਦਾ ਨਾਮ ਹੈ ਪਰ ਅਸੀਂ ਮਨੁੱਖ ਇੱਕ ਦੋ ਵਾਰ ਹਾਰ ਪਿੱਲਣ ਤੇ ਹੀ ਟੁੱਟ ਜਾਂਦੇ ਹਾਂ ਹਾਤਾਸ਼ ਹੋ ਜਾਂਦੇ ਹਾਂ ਤੇ ਫਿਰ ਜੀਵਨ ਵਿੱਚ ਕੋਈ ਕੋਸ਼ਿਸ਼ ਹੀ ਨਹੀਂ ਕਰਦੇ ਤੇ ਕੁਝ ਲੋਕ ਤਾਂ ਆਪਣੀ ਜ਼ਿੰਦਗੀ ਨੂੰ ਹੀ ਖਤਮ ਕਰਨ ਲਈ ਉਤਾਰੂ ਹੋ ਜਾਂਦੇ ਨੇ ਪਰ ਜਾਨਵਰਾਂ ਵਿੱਚ ਤੂੰ ਇੱਕ ਗੱਲ ਦੇਖੀ ਹੋਵੇਗੀ ਕਿਉਂ ਆਪਣਾ ਜੀਵਨ ਖੁਦ ਕਦੇ ਖਤਮ ਕਰ ਹੀ ਨਹੀਂ ਸਕਦੇ ਤੂੰ ਕਦੇ ਨਹੀਂ ਸੁਣਿਆ ਹੋਵੇਗਾ ਕਿ ਕਿਸੇ ਜਾਨਵਰ ਨੇ ਆਤਮ ਹੱਤਿਆ ਕਰ ਲਈ ਚਾਹੇ ਉਹ ਜਾਨਵਰ ਭੁੱਖਾ ਕਿਉਂ ਨਾ ਹੋਵੇ ਕਿੰਨਾ ਵੀ ਦੁਖੀ ਕਿਉਂ ਨਾ ਹੋਵੇ ਉਹ ਆਪਣੀ ਜੀਵਨ ਲਈ ਹਮੇਸ਼ਾ ਸੰਘਰਸ਼ ਕਰਦਾ ਰਹਿੰਦਾ ਹੈ ਪਰ ਉੱਥੇ ਹੀ ਦੂਜੇ ਪਾਸੇ ਅਸੀਂ ਮਨੁੱਖ ਇੱਕ ਦੋ ਵਾਰ ਹਤਾਸ਼ ਹੋਣ ਤੇ ਹੀ ਆਪਣਾ ਜੀਵਨ ਖਤਮ ਕਰ ਲੈਂਦੇ ਹਾਂ ਜੀਵਨ ਤਾਂ ਕਰਮਸ਼ੀਲਤਾ ਹੈ ਕਰਮ ਕਰਨ ਦਾ ਨਾਮ ਹੈ ਜੀਵਨ ਤੇ ਮੌਤ ਆਖਰੀ ਵਿਸ਼ਰਾਮ ਹੈ ਪਰਮ ਵਿਸ਼ਰਾਮ ਹੈ ਇਸ ਲਈ ਮੌਤ ਤੋਂ ਪਹਿਲਾਂ ਕਰਮ ਕਰਨਾ ਕਦੇ ਨਾ ਛੱਡਣਾ ਕਿਉਂਕਿ ਮੌਤ ਤੋਂ ਬਾਅਦ ਤੂੰ ਪਰਮ ਵਿਸ਼ਰਾਮ ਵਿੱਚ ਚਲਿਆ ਹੀ ਜਾਵੇਂਗਾ ਤਾਂ ਉਸ ਤੋਂ ਪਹਿਲਾਂ ਕਰਮ ਕਰਨਾ ਕਿਉਂ ਛੱਡ ਰਿਹਾ ਕਿਉਂ ਹਤਾਸ਼ ਹੋ ਰਿਹਾ ਹੈ ਜੇ ਤੁਹਾਡਾ ਇੱਕ ਘਰ ਟੁੱਟ ਗਿਆ ਤਾਂ ਦੂਜਾ ਘਰ ਬਣਾਉਣ ਦੀ ਕੋਸ਼ਿਸ਼ ਕਰੋ ਕਿਉਂਕਿ ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ ਇਹ ਤੋਂ ਉਹਨਾਂ ਕੀੜੀਆਂ ਤੋਂ ਦੇਖ ਚੁੱਕਿਆ ਹੈ ਦੇਖਣ ਵਿੱਚ ਉਹ ਕੀੜੀਆਂ ਤੇਰੇ ਤੋਂ ਕਿੰਨੀਆਂ ਛੋਟੀਆਂ ਨੇ ਤੇ ਉਹ ਤੂੰ ਇੰਨਾ ਵੱਡਾ ਪਰ ਉਹਨਾਂ ਦਾ ਮਨ ਤੁਹਾਡੇ ਤੋਂ ਇੰਨਾ ਵੱਡਾ ਹੈ ਕਿ ਇੰਨਾ ਵਿਸ਼ਾਲ ਹੈ ਇਹਨਾਂ ਦ੍ਰਿੜ ਸੰਕਲਪ ਹੈ ਕਿ ਐਨੇ ਵਾਰ ਕਾ ਟੁੱਟਣ ਦੇ ਵੀ ਉਹਨਾਂ ਕੀੜੀਆਂ ਨੇ ਕਦੇ ਹਾਰ ਨਹੀਂ ਮੰਨੀ ਦੂਜੀ ਸਿੱਖਿਆ ਇਹ ਹੈ ਕਿ ਜਦੋਂ ਵੀ ਸਾਡੇ ਉੱਪਰ ਬੁਰਾ ਸਮਾਂ ਆਉਂਦਾ ਹੈ ਸਾਨੂੰ ਲੱਗਦਾ ਹੈ ਕਿ ਇਹ ਸਮਾਂ ਕਦੇ ਨਹੀਂ ਜਾਵੇਗਾ ਇਹ ਸਮਾਂ ਮੇਰੇ ਜੀਵਨ ਬਰਬਾਦ ਕਰ ਦੇਵੇਗਾ ਮੈਨੂੰ ਕਦੇ ਨਹੀਂ ਜੀਣ ਦੇਵੇਗਾ ਤੇ ਆਪਣੇ ਇੰਨਾ ਹੀ ਖਿਆਲਾਂ ਵਿੱਚ ਜਿਨ੍ਹਾਂ ਦੀ ਅਸਲੀਅਤ ਵਿੱਚ ਕੋਈ ਹੋਂਦ ਤੱਕ ਨਹੀਂ ਹੈ ਔਰ ਸਿਰਫ ਵਿਚਾਰ ਨੇ ਤੇ ਉਹੀ ਵਿਚਾਰ ਸਾਡੇ ਮਨ ਨੂੰ ਦੁਖੀ ਕਰ ਦਿੰਦੇ ਨੇ ਤੇ ਇਸ ਲਈ ਅਸੀਂ ਕੋਸ਼ਿਸ਼ ਕਰਨਾ ਵੀ ਛੱਡ ਦਿੰਦੇ ਹਾਂ ਪਰ ਤੂੰ ਖੁਦ ਸੋਚ ਕੇ ਵਾਰ-ਵਾਰ ਪ੍ਰਕਿਰਤੀ ਸਾਨੂੰ ਹਾਨੀ ਪਹੁੰਚਾਏਗੀ ਨੁਕਸਾਨ ਪਹੁੰਚਾਏਗੀ ਪਰ ਕਦੋਂ ਤੱਕ ਪਹੁੰਚਾਏਗੀ ਜੇ ਅਸੀਂ ਵਾਰ-ਵਾਰ ਫਿਰ ਤੂੰ ਉੱਠ ਕੇ ਫਿਰ ਤੂੰ ਨਮੀ ਕੋਸ਼ਿਸ਼ ਕਰਦੇ ਰਹਾਂਗੇ ਤਾਂ ਪ੍ਰਕਿਰਤੀ ਵੀ ਸਾਡੇ ਸਾਹਮਣੇ ਕੁਟਨੇ ਟੇਕ ਦੇਵੇਗੀ ਤੇ ਉਹ ਵੀ ਇੱਕ ਦਿਨ ਸਾਡੇ ਉੱਪਰ ਦਿਆਵਾਨ ਹੋ ਜਾਵੇਗੀ ਕਿਰਪਾਲੂ ਹੋ ਜਾਵੇਗੀ ਤੇ ਉਹ ਸਾਨੂੰ ਸਭ ਕੁਝ ਦੇਣ ਲੱਗੇਗੀ ਜਦ ਅਸੀਂ ਕਦੇ ਕਾਮਨਾ ਕੀਤੀ ਸੀ ਤੂੰ ਖੁਦ ਦੇਖਿਆ ਕਿ ਤੂੰ ਉਹਨਾਂ ਕੀੜੀਆਂ ਨੂੰ ਤਬਾਹ ਕਰਨ ਲਈ ਪਹੁੰਚਿਆ ਸੀ ਪਰ ਬਾਅਦ ਵਿੱਚ ਤੂੰ ਹੀ ਉਹਨਾਂ ਕੀੜੀਆਂ ਨੂੰ ਅਨਾਜ ਤੇ ਆਟਾ ਦੇਣ ਲੱਗਾ ਤੂੰ ਹੀ ਉਹਨਾਂ ਤੇ ਕਿਰਪਾਲੂ ਹੋ ਗਿਆ ਇਸ ਤਰ੍ਹਾਂ ਕਿਉਂ ਹੋਇਆ ਕਿਉਂਕਿ ਤੂੰ ਦੇਖਿਆ ਕਿ ਉਹ ਕੀੜੀਆਂ ਹਾਰ ਹੀ ਨਹੀਂ ਮੰਨ ਰਹੀਆਂ ਇਸੇ ਤਰ੍ਹਾਂ ਜੇ ਤੁਸੀਂ ਵੀ ਆਪਣੇ ਜੀਵਨ ਵਿੱਚ ਕਦੇ ਹਾਰ ਨਹੀਂ ਮੰਨੋਗੇ ਤਾਂ ਇੱਕ ਨਾ ਇੱਕ ਦਿਨ ਇਹ ਪ੍ਰਕਿਰਤੀ ਤੁਹਾਨੂੰ ਉਹ ਸਭ ਕੁਝ ਦੇਵੇਗੀ ਜੋ ਤੁਸੀਂ ਆਪਣੇ ਜੀਵਨ ਵਿੱਚ ਪਾਉਣਾ ਚਾਹੁੰਦੇ ਸੀ ਇਸ ਲਈ ਇਹ ਗੱਲ ਹਮੇਸ਼ਾ ਯਾਦ ਰੱਖਣਾ ਕਿ ਮਿਹਨਤ ਕਰਦੇ ਜਾਓ ਕੰਮ ਕਰਦੇ ਜਾਓ ਇੱਕ ਨਾ ਇੱਕ ਦਿਨ ਇਹ ਪ੍ਰਕਿਰਤੀ ਤੁਹਾਡੇ ਉਸ ਕਰਮ ਦਾ ਫਲ ਤੁਹਾਨੂੰ ਜ਼ਰੂਰ ਦੇਵੇਗੀ ਇਹ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਕਿਸ ਤਰ੍ਹਾਂ ਲੱਗੀ ਕਮੈਂਟ ਵਕਤ ਜ਼ਰੂਰ ਦੱਸਣਾ ਜੀ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਦੇ ਹੋ ਲਾਈਕ ਕਰਨਾ ਨਾ ਭੁੱਲਿਓ ਧੰਨਵਾਦ ਜੀ